ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰੇ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰੇ ਸਿਰ ਤੇ ਆਪਦਾ ਬੱਚਾ ਸਮਝ ਕੇ, ਆਪਦਾ ਛੋਟਾ ਵੀਰ ਸਮਝ ਕੇ ਹੱਥ ਰੱਖਿਆ, ਤੇ ਉਹਨਾਂ ਮਾਵਾਂ ਨੂੰ ਵੀ ਮੈਂ ਚਰਨ ਬੰਦਨਾ ਕਰਦਾ ਹਾਂ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਆਪਦੇ ਪੁੱਤਾਂ ਵਾਲਾ ਤੇ ਭੈਣਾਂ ਨੇ ਭਰਾਵਾਂ ਵਾਲਾ ਪਿਆਰ ਦਿੱਤਾ। ਸਭ ਤੋਂ ਪਹਿਲਾਂ ਸਾਰੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਫੈਸਲਾ, ਤਾਨਾਸ਼ਾਹੀ ਫੈਸਲਾ ਜਿਹੜਾ ਹੈ ਸਰਕਾਰ ਦੇ ਹੁਕਮਰਾਨਾਂ ਨੇ ਆਪਣੇ ਉਲਟ ਕਰਾਇਆ ਹੈ, ਉਹਦੇ ਬਾਬਤ ਮੈਂ ਤੁਹਾਡੇ ਨਾਲ ਗੱਲ ਤੇ ਤੁਹਾਨੂੰ ਦੱਸਣਾ ਚਾਹੁੰਦਾ ਸਨਮੁਖ ਹੋਇਆ। ਤੁਹਾਡੀ ਕਿਰਪਾ ਨਾਲ, ਤੁਹਾਡੇ ਅਸ਼ੀਰਵਾਦ ਨਾਲ ਪਿਛਲੀ ਵਾਰੀ ਵੀ 5 ਸਾਲ ਤੁਸੀਂ ਸਰਪੰਚੀ ਕਰਨ ਦਾ ਮੌਕਾ ਦਿੱਤਾ ਤੇ ਇਸ ਵਾਰ ਵੀ ਬਹੁਤ ਪਿਆਰ ਦਿੱਤਾ। ਮੈਨੂੰ ਇਹ ਲੱਗਦਾ ਸੀ ਵੀ ਮੈਂ ਓਨੇ ਕੰਮ ਨਹੀਂ ਲੋਕਾਂ ਦੇ ਕਰ ਸਕਿਆ, ਨਾ ਪਿੰਡ ਦੇ, ਜਿੰਨੀ ਲੋਕਾਂ ਨੇ ਮੇਰੇ ਤੇ ਰਹਿਮਤ ਤੇ ਬਖਸ਼ਿਸ਼ ਕੀਤੀ ਹੈ। ਤੁਸੀਂ ਬਹੁਤ ਅਣਮੁੱਲਾ ਪਿਆਰ ਦੇ ਕੇ ਮੈਨੂੰ ਘੱਟ ਤੋਂ ਘੱਟ ਜਿਹੜਾ ਡਿਕਲੇਅਰ ਹੋਏ ਸੀ ਆਪਾਂ, ਉਹ 693 ਵੋਟਾਂ ਤੇ ਆਪਾਂ ਨੂੰ ਸਰਟੀਫਿਕੇਟ ਹੈ ਜਿਹੜਾ ਸਰਪੰਚੀ ਦਾ ਮਿਲਿਆ ਸੀ। ਪਰ ਮੈਂ ਕਦੇ ਜ਼ਿਕਰ ਨਹੀਂ ਕੀਤਾ ਸੀ। ਸਰਕਾਰ ਆਪਣੇ ਉਲਟ ਸੀ, ਵੱਡੀ ਗੱਲ ਸੀ, ਤੁਸੀਂ ਮੇਰਾ ਸਾਥ ਦੇ ਰਹੇ ਸੀ, ਆਪਾਂ ਲੜ ਰਹੇ ਸੀ, ਪਰ ਆਪਾਂ ਇਲੈਕਸ਼ਨ 1000 ਤੋਂ ਵੀ ਪਲੱਸ ਵੋਟਾਂ ਨਾਲ ਜਿੱਤੇ ਸੀ। ਪਰ ਥੋੜਾ ਬਹੁਤਾ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ ਉਹ ਡਿਕਲੇਅਰ ਕਰਨ ਚ ਕਰ ਜਾਂਦੇ ਉਥਲ ਪੁਥਲ ਵੀ ਸਾਡੀ ਬੇਇੱਜ਼ਤੀ ਘੱਟ ਹੋਵੇ, ਵੀ ਅਸੀਂ ਇੰਨੀਆਂ ਵੋਟਾਂ ਦੇ ਫਰਕ ਨਾਲ ਹਾਰੇ। ਸੋ ਤੁਹਾਡਾ ਇਸ ਲਈ ਮੈਂ ਹਮੇਸ਼ਾ ਰਿਣੀ ਰਹਾਂਗਾ। ਅੱਜ ਜਿਹੜਾ ਫੈਸਲਾ, ਇੱਕ ਪਟੀਸ਼ਨ ਆਪਣੇ ਖਿਲਾਫ ਮਾਨਯੋਗ ਐਸਡੀਐਮ ਮੈਡਮ ਬਲਜੀਤ ਕੌਰ ਜੀ ਦੀ ਅਦਾਲਤ 'ਚ ਪਾਈ ਗਈ ਸੀ, ਜਿਹਦਾ ਅੱਜ ਫੈਸਲਾ ਆਇਆ ਹੈ। ਇਹ ਫੈਸਲਾ ਮੈਨੂੰ ਇਹ ਲੱਗਦਾ ਹੈ ਐਸਡੀਐਮ ਮੈਡਮ ਨੇ ਸੁਣਾਇਆ ਤੇ ਲਿਖ ਕੇ ਕਿਤੋਂ ਹੋਰ ਆਇਆ। ਇਹ ਫੈਸਲਾ ਆਪਣੇ ਬਿਲਕੁਲ ਖਿਲਾਫ ਆਇਆ। ਇਸ ਫੈਸਲੇ 'ਚ ਮੈਂ ਤੁਹਾਨੂੰ ਦੱਸ ਦਿਆਂ, ਮੈਂ ਇਸ ਲਈ ਇਹ ਵੀਡੀਓ ਬਣਾ ਰਿਹਾ ਵੀ ਤੁਹਾਡਾ ਹੌਸਲਾ ਬਣਿਆ ਰਵੇ। ਇਸ ਫੈਸਲੇ 'ਚ ਆਪਾਂ ਨੂੰ ਖਾਰਜ ਕਰਕੇ ਸਰਪੰਚੀ ਪਦ ਤੋਂ ਤੇ ਵਿਰੋਧੀ ਧਿਰ ਨੂੰ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਸ਼ਿਕਸਤ ਦਿੱਤੀ ਸੀ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ, ਤੇ ਸਰਕਾਰ ਨੇ ਉਹਨਾਂ ਨੂੰ ਆਪਣੇ ਸਰਪੰਚ ਇੱਕ ਵਾਰ ਘੋਸ਼ਿਤ ਕਰ ਲਿਆ। ਐਸਡੀਐਮ ਮੈਡਮ ਤੋਂ ਇਹ ਫੈਸਲਾ ਜਾਰੀ ਕਰਵਾਤਾ। ਮੈਂ ਇਸ ਕਰਕੇ ਦੱਸ ਰਿਹਾ, ਮੈਨੂੰ ਇਸ ਫੈਸਲੇ ਦੀ ਕੋਈ ਸੱਟ ਨਹੀਂ ਲੱਗੀ, ਕੋਈ ਘਬਰਾਹਟ ਨਹੀਂ ਕਿ ਮੇਰੇ ਸਾਥੀਆਂ ਦਾ ਕਿਤੇ ਨਾ ਕਿਤੇ ਮਨ ਹੈ ਜਿਹੜਾ ਉਹ ਉਦਾਸ ਨਾ ਹੋਵੇ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵੀ ਸਦਾ ਤੁਸੀਂ ਹੌਸਲੇ 'ਚ ਰਹੋ ਜੇ। ਮੈਂ ਅਤੇ ਮੇਰਾ ਪਰਿਵਾਰ ਤੁਹਾਡੀ ਸੇਵਾ 'ਚ ਪਹਿਲਾਂ ਵਾਂਗੂ ਹੀ ਹਾਜ਼ਰ ਹੈ, ਹਾਜ਼ਰ ਰਵਾਂਗੇ। ਸੋ ਨਾਲ ਹੀ ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਰ ਦਿਆਂ ਤੇ ਦੱਸ ਦਿਆਂ, ਇਹ ਕੋਈ ਐਸਡੀਐਮ ਮੈਡਮ ਬਲਜੀਤ ਕੌਰ ਦਾ ਫੈਸਲਾ ਅੰਤਮ ਫੈਸਲਾ ਨਹੀਂਗਾ। ਮੈਡਮ ਬਲਜੀਤ ਕੌਰ ਜੀ ਕੋਈ ਰੱਬ ਨਹੀਂਗੀ ਵੀ ਜੋ ਫਰਮਾਨ ਉੱਥੋਂ ਆ ਗਿਆ ਰੱਬ ਦੀ ਕਚਹਿਰੀ ਚੋਂ ਅਟਲ ਹੈ ਤੇ ਸੱਚ ਹੈ। ਮੈਡਮ ਬਲਜੀਤ ਕੌਰ ਇੱਕ ਐਸਡੀਐਮ ਹੈ, ਇਹਦਾ ਫੈਸਲਾ ਆਖਰੀ ਫੈਸਲਾ ਨਹੀਂ। ਇਸ ਤੋਂ ਬਾਅਦ ਹੋਰ ਸਰਵਉੱਚ ਅਦਾਲਤਾਂ, ਜਿਨ੍ਹਾਂ ਤੇ ਸਾਨੂੰ ਬਹੁਤ ਭਰੋਸਾ, ਭਰੋਸਾ ਸਾਨੂੰ ਐਸਡੀਐਮ ਮੈਡਮ ਤੇ ਵੀ ਬਹੁਤ ਸੀ, ਪਰ ਕਿਤੇ ਨਾ ਕਿਤੇ ਐਸਡੀਐਮ ਮੈਡਮ ਸਰਕਾਰ ਦੇ ਪ੍ਰੈਸ਼ਰ ਹੇਠ ਆ ਕੇ ਇਹ ਫੈਸਲਾ ਜਿਹੜਾ ਕਰ ਗਈ ਹੈ। ਹੁਣ ਆਪਾਂ ਹਾਈ ਕੋਰਟ ਜਾਵਾਂਗੇ, ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਤੇ ਕਿਰਪਾ ਤੇ ਤੁਹਾਡਾ ਪਿਆਰ ਇਸੇ ਤਰ੍ਹਾਂ ਰਿਹਾ ਤਾਂ ਤੁਹਾਡੀ ਸੇਵਾ ਫੇਰ ਆਪਾਂ ਉਸੇ ਤਰ੍ਹਾਂ ਕਰਾਂਗੇ। ਇਹ ਮੇਰੀਆਂ ਆਪਣੇ ਪਿਆਰੇ ਲੋਕਾਂ ਨੂੰ, ਆਪਣੇ ਸਾਥੀਆਂ ਨੂੰ, ਜਿਨ੍ਹਾਂ ਨੇ ਹਮੇਸ਼ਾ ਮੇਰਾ ਮੇਰੇ ਤੋਂ ਵੱਧ ਕੇ ਸਾਥ ਦਿੱਤਾ ਹੈ, ਇਹ ਬੇਨਤੀਆਂ ਮੇਰੇ ਉਹਨਾਂ ਵਾਸਤੇ ਸੀ। ਔਰ ਨਾਲ ਹੀ ਜਿਹੜੇ ਲੋਕ ਇਹ ਫੈਸਲਾ ਕਰਵਾਉਣ ਵਾਲੇ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਮੇਰਾ ਇੱਕ ਮੈਸੇਜ ਹੈ। ਤੁਸੀਂ ਮੈਨੂੰ, ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਿਓ ਜੀ, ਤੁਸੀਂ ਮੈਨੂੰ ਕਦੇ ਵੀ ਨਹੀਂ ਹਰਾ ਸਕਦੇ। ਤੁਸੀਂ ਮੈਨੂੰ ਕਦੇ ਵੀ ਨਹੀਂ ਹਰਾ ਸਕਦੇ। ਤੁਸੀਂ 20 ਜਨਮ ਵੀ ਹੋਰ ਲੈ ਲਓ। ਮੈਂ ਲੀਡਰਸ਼ਿਪ ਨੂੰ ਕਹਿ ਰਿਹਾ ਇਹ ਗੱਲ, ਆਮ ਆਦਮੀ ਪਾਰਟੀ ਦੀ ਹਲਕੇ ਦੀ ਜਿਹੜੀ ਲੀਡਰਸ਼ਿਪ ਹੈ, ਤੁਸੀਂ, ਕਿਉਂਕਿ ਮੇਰਾ ਜਿਹੜਾ ਹੌਸਲਾ ਹੈ ਉਹਨੂੰ ਤੁਹਾਡੇ ਵਾਸਤੇ ਹਰਾਉਣਾ ਬਹੁਤ ਔਖਾ। ਮੈਂ ਕਈ ਧੱਕਿਆਂ ਨੂੰ ਧੱਕੇ ਮਾਰ ਕੇ ਇੱਥੋਂ ਤੱਕ ਆਇਆ, ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ। ਤੇ ਤੁਹਾਡੇ ਇਸ ਧੱਕੇ ਦੀ ਵੀ ਮੈਂ ਛਾਤੀ ਤੇ ਪੈਰ ਧਰ ਕੇ ਟੱਪੂੰਗਾ, ਇਹ ਮੇਰੀ ਗੱਲ ਯਾਦ ਰੱਖਿਓ ਜੀ। ਸੋ ਇਹ ਮੇਰਾ ਤੁਹਾਨੂੰ ਪੈਗਾਮ ਹੈ। ਤੇ ਕਹਿੰਦੇ ਹੁੰਦੇ ਆ, ਕੋਲੇ ਦੀ ਕਾਲਖ ਤੋਂ ਨਹੀਂ ਰਗੜਾ ਖਾ ਖਾ ਬਣਦਾ ਹੀਰਾ। ਮੈਂ ਆਪ ਹੀ ਇਹੋ ਜਿਹੇ ਰਗੜੇ ਸਹਿਣ ਵਾਸਤੇ ਅੱਗੇ ਆਉਂਦਾ ਰਹਿੰਦਾ ਵੀ ਮੈਨੂੰ ਇਹ ਰਗੜੇ ਵੱਜਦੇ ਰਹਿਣ ਤੇ ਮੈਂ ਤਰਾਸ਼ ਕੇ ਹੀਰਾ ਬਣ ਜਾਂ। ਸੋ ਇਹਦਾ ਜਿਹੜਾ ਫੈਸਲਾ ਤੁਸੀਂ ਕੀਤਾ ਹੈ, ਇਹਦਾ ਰਿਜ਼ਲਟ ਹੈ ਜਿਹੜਾ ਸਰਵਉੱਚ ਅਦਾਲਤਾਂ ਵੀ ਦੇਣਗੀਆਂ ਤੇ ਜਿਹੜੀ ਬਦਦੁਆ ਹੈ ਮੇਰੇ ਪਿੰਡ ਦੇ ਲੋਕਾਂ ਦੀ, ਜਿਨ੍ਹਾਂ ਲੋਕਾਂ ਨੇ ਮੈਨੂੰ ਚੁਣਿਆ, 3000 ਵੋਟਰਾਂ ਨੇ ਮੇਰੇ ਪਿੰਡ ਦੀ ਬਦਦੁਆ ਹੈ, ਉਸ ਬਦਦੁਆ ਨੇ ਵੀ ਜਿਹੜਾ ਇਹ ਫੈਸਲਾ ਹੈ ਤੁਹਾਡੇ ਲਈ ਉਹ ਵੀ ਆਉਣ ਵਾਲੇ ਸਮੇਂ 'ਚ ਸੋ ਕਰਨਾ ਹੈ। ਸੋ ਫੇਰ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ, ਤੁਹਾਡਾ ਪੁੱਤ, ਤੁਹਾਡਾ ਭਰਾ ਚੜ੍ਹਦੀ ਕਲਾ 'ਚ ਹੈ, ਤੁਸੀਂ ਵੀ ਸਾਰੀ ਚੜ੍ਹਦੀ ਕਲਾ 'ਚ ਰਹੋ। ਮੈਂ ਇਸੇ ਤਰ੍ਹਾਂ ਤੁਹਾਡੀ ਸੇਵਾ 'ਚ ਹਾਜ਼ਰ ਰਹੂੰਗਾ, ਇਸੇ ਤਰ੍ਹਾਂ ਤੁਹਾਡੀ ਸੇਵਾ ਕਰਦਾ ਰਹੂੰਗਾ। ਔਰ ਇੱਕ ਗੱਲ ਹੋਰ ਦੱਸ ਦਿਆਂ, ਕਈ ਵਾਰੀ ਮਹਾਰਾਜ ਨੇ ਨਾ ਇਸ ਤੋਂ ਵੀ ਵੱਡਾ ਤੇ ਇਸ ਤੋਂ ਵੀ ਚੰਗਾ ਲਿਖਿਆ ਹੁੰਦਾ ਤੁਹਾਡੀ ਕਿਸਮਤ 'ਚ। ਮੈਨੂੰ ਇਹ ਲੱਗਦਾ ਹੈ ਵੀ ਅਕਾਲ ਪੁਰਖ ਨੂੰ ਇਹ ਮਨਜ਼ੂਰ ਸੀ ਵੀ ਗੁਰਪ੍ਰੀਤ ਸਿੰਘ ਤੂੰ ਸਰਪੰਚ ਪਿਛਲੀ ਵਾਰੀ ਰਹਿ ਗਿਆ, ਵਾਰ-ਵਾਰ ਸਰਪੰਚ ਨਹੀਂ, ਤੂੰ ਕਿਸੇ ਵੱਡੇ ਥਾਂ ਜਾ, ਸੇਵਾ ਕਰ ਵੱਡੇ ਥਾਂ ਜਾ ਕੇ ਲੋਕਾਂ ਦੀ। ਸੋ ਹੋ ਸਕਦਾ ਸੱਚੇ ਪਾਤਸ਼ਾਹ ਨੇ ਕੋਈ ਵੱਡੀ ਸੇਵਾ ਤੇ ਡਿਊਟੀ ਲਾਉਣੀ ਹੋਵੇ, ਵੱਡੀ ਸੇਵਾ ਕਰਵਾਉਣੀ ਹੋਵੇ। ਸੋ ਪਰ ਨਾਲ ਹੀ ਮੈਂ ਦੁਬਾਰਾ ਤੁਹਾਨੂੰ ਇਹ ਫੇਰ ਦੱਸ ਦਿਆਂ, ਘਬਰਾਉਣ ਦੀ, ਚਿੰਤਾ ਕਰਨ ਦੀ ਲੋੜ ਨਹੀਂ ਗੀ। ਹਾਈ ਕੋਰਟ ਹੈ, ਹਾਈ ਕੋਰਟ ਜਾਵਾਂਗੇ ਤੇ ਤੁਹਾਡੀ ਕਿਰਪਾ ਤੇ ਤੁਹਾਡੀਆਂ ਦੁਆਵਾਂ ਨਾਲ ਫਿਰ ਇਸ ਪਿੰਡ ਦੇ ਸਰਪੰਚ ਹੋਵਾਂਗੇ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਮਾਫੀ। ਸਦਾ ਮੇਰੇ ਸੱਜਣ ਸਾਥੀ ਚੜ੍ਹਦੀ ਕਲਾ 'ਚ ਰਹਿਣ, ਮੇਰਾ ਪਿੰਡ ਚੜ੍ਹਦੀ ਕਲਾ 'ਚ ਰਵੇ, ਮੇਰੀਆਂ ਇਹੀ ਦੁਆਵਾਂ ਹੈ। ਤੇ ਪਿੰਡ ਦੀ ਸੇਵਾ 'ਚ ਸੱਚੇ ਪਾਤਸ਼ਾਹ ਕਿਰਪਾ ਕਰਨ, ਸਿਰ ਤੇ ਬਖਸ਼ਿਸ਼ ਕਰਨ, ਹੱਥ ਰੱਖਣ ਕਿ ਇਸੇ ਤਰ੍ਹਾਂ ਪਿੰਡ ਦੀ ਸੇਵਾ ਜਿਹੜੀ ਲੈਂਦੇ ਰਹਿਣ ਤੇ ਸੇਵਾ ਕਰਦੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।